ਕਾਮਯਾਬੀ ਹੱਥ ਲੱਗੀ ਹੈ।
ਅੱਜ ਐਨਐਸ ਵਾਲਾ ਚੌਂਕੀ ਹੈ ਪੈਂਦੀ BSF ਦੀ ਇੱਕ ਸੌ ਸੱਠ ਬਟਾਲੀਅਨ ਦੀ, ਤੇ ਉਹ ਸੂਚਨਾ ਮਿਲੀ ਸੀ ਵੀ ਆਪਣਾ ਡਰੋਨ ਡਰੋਪਿੰਗ ਹੋਈ ਹੈ ਤੇ ਉਹਦੇ ਸੰਬੰਧ ਵਿੱਚ ਜੁਆਇੰਟ ਆਪਰੇਸ਼ਨ ਕੀਤਾ ਗਿਆ BSF ਵੱਲੋਂ ਤੇ ਸਾਡੇ ਐਸਐਚਓ ਸਦਰ ਪੰਜਾਬ ਪੁਲਿਸ ਵੱਲੋਂ। ਤੇ ਜੁਆਇੰਟ ਆਪਰੇਸ਼ਨ 'ਚ ਅਸੀਂ ਆ ਆਪਣਾ ਦੋ ਕਿਲੋ ਦੋ ਸੌ ਵੀਹ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ ਤੇ ਇਹਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਜਾ ਰਹੀ ਹੈ ਤੇ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਕੀਤੀ ਜਾਏਗੀ। ਜੋ ਜਿਹੜੇ ਕਲਪ੍ਰਿਟ ਨੇ ਉਹਨੂੰ ਜਲਦ ਤੋਂ ਜਲਦ ਅਸੀਂ ਅਰੈਸਟ ਕਰਕੇ ਬਿਹਾਈਂਡ ਦੀ ਬਾਰਸ ਕਰਾਂਗੇ।
ਇਹ ਸਰ ਕਿੱਥੋਂ ਅ, ਬਰਾਮਦ ਹੋਈ? ਅਨਕਲੇਮਡ ਆ ਕੋਈ ਅ, ਨਾਲ ਬੰਦਾ?
ਅਨਕਲੇਮਡ ਹੈ ਇਹ, ਅਨਕਲੇਮਡ, ਹਾਂਜੀ।
ਤੇ ਖੇਤਾਂ 'ਚ ਬਰਾਮਦ ਹੋਈ?
ਖੇਤਾਂ 'ਚ ਬਰਾਮਦ ਹੋਈ ਹੈ, ਹਾਂਜੀ।
ਕਾਮਯਾਬੀ ਹੱਥ ਲੱਗੀ ਹੈ।
ਅੱਜ ਐਨਐਸ ਵਾਲਾ ਚੌਂਕੀ ਹੈ ਪੈਂਦੀ BSF ਦੀ ਇੱਕ ਸੌ ਸੱਠ ਬਟਾਲੀਅਨ ਦੀ, ਤੇ ਉਹ ਸੂਚਨਾ ਮਿਲੀ ਸੀ ਵੀ ਆਪਣਾ ਡਰੋਨ ਡਰੋਪਿੰਗ ਹੋਈ ਹੈ ਤੇ ਉਹਦੇ ਸੰਬੰਧ ਵਿੱਚ ਜੁਆਇੰਟ ਆਪਰੇਸ਼ਨ ਕੀਤਾ ਗਿਆ BSF ਵੱਲੋਂ ਤੇ ਸਾਡੇ ਐਸਐਚਓ ਸਦਰ ਪੰਜਾਬ ਪੁਲਿਸ ਵੱਲੋਂ। ਤੇ ਜੁਆਇੰਟ ਆਪਰੇਸ਼ਨ 'ਚ ਅਸੀਂ ਆ ਆਪਣਾ ਦੋ ਕਿਲੋ ਦੋ ਸੌ ਵੀਹ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ ਤੇ ਇਹਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਜਾ ਰਹੀ ਹੈ ਤੇ ਇਨਵੈਸਟੀਗੇਸ਼ਨ ਕੀਤੀ ਜਾਏਗੀ। ਜੋ ਜਿਹੜੇ ਕਲਪ੍ਰਿਟ ਨੇ ਉਹਨੂੰ ਜਲਦ ਤੋਂ ਜਲਦ ਅਸੀਂ ਅਰੈਸਟ ਕਰਕੇ ਬਿਹਾਈਂਡ ਦੀ ਬਾਰਸ ਕਰਾਂਗੇ।
ਇਹ ਸਰ ਕਿੱਥੋਂ ਅ, ਬਰਾਮਦ ਹੋਈ? ਅਨਕਲੇਮਡ ਆ ਕੋਈ ਅ, ਨਾਲ ਬੰਦਾ?
ਅਨਕਲੇਮਡ ਹੈ ਇਹ, ਅਨਕਲੇਮਡ, ਹਾਂਜੀ।
ਤੇ ਖੇਤਾਂ 'ਚ ਬਰਾਮਦ ਹੋਈ?
ਖੇਤਾਂ 'ਚ ਬਰਾਮਦ ਹੋਈ ਹੈ, ਹਾਂਜੀ।